ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਤੁਹਾਡੇ ਨਾਲ ਇੱਕ ਕਥਾ ਹੋਰ ਸਾਂਝੀ ਕਰਦੇ ਹਾਂ ਜੀ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਰਸਤੇ ਵਿੱਚ ਸੰਗਤਾਂ ਨਾਲ ਜਾ ਰਹੇ ਸੀ। ਉਹਨਾਂ ਨੂੰ ਰਸਤੇ ਵਿੱਚ ਹਾਏ ਹਾਏ ਦੀ ਆਵਾਜ਼ ਸੁਣੀ। ਗੁਰੂ ਤੇਗ ਬਹਾਦਰ ਜੀ ਕਹਿੰਦੇ ਸੰਗਤਾਂ ਨੂੰ ਵੀ ਇਹ ਹਾਏ ਹਾਏ ਕੌਣ ਕਰ ਰਿਹਾ ਏ? ਸੰਗਤਾਂ ਕਹਿੰਦੀਆਂ, ਗੁਰੂ ਜੀ, ਇੱਧਰੋਂ ਝਾੜੀਆਂ ਵਿੱਚੋਂ ਆਵਾਜ਼ ਆ ਰਹੀ ਹੈ, ਅਸੀਂ ਦੇਖ ਕੇ ਆਉਂਦੇ ਹਾਂ ਜੀ। ਜਦੋਂ ਸੰਗਤਾਂ ਦੇਖ ਕੇ ਆਉਂਦੀਆਂ ਤਾਂ ਉਹ ਕਹਿੰਦੇ ਵੀ ਇੱਥੇ ਇੱਕ ਕੋਹੜੀ ਬੈਠਾ ਹੈ ਜੋ ਸਾਰਾ ਕੋਹੜ ਨਾਲ ਭਰਿਆ ਹੋਇਆ ਹੈ ਅਤੇ ਉਹ ਹਾਏ ਹਾਏ ਦੀ ਆਵਾਜ਼ ਕਰ ਰਿਹਾ ਹੈ ਜੀ। ਗੁਰੂ ਤੇਗ ਬਹਾਦਰ ਜੀ ਜਦੋਂ ਉਸ ਕੋਲ ਗਏ ਤਾਂ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਉਹਨਾਂ ਕਨੀ ਤੇ ਤੱਕਿਆ ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਵੀ ਤੂੰ ਕੌਣ ਆ, ਕਿੱਥੋਂ ਆਇਆ? ਜਦੋਂ ਕੋਹੜੀ ਨੇ ਉਹਨਾਂ ਦਾ ਚਿਹਰਾ ਦੇਖਿਆ ਤਾਂ ਉਹ ਨਿਹਾਲ ਨਿਹਾਲ ਹੋ ਗਿਆ, ਖੁਸ਼ ਹੋ ਗਿਆ ਵੀ ਮੈਨੂੰ ਗੁਰੂ ਜੀ ਮਿਲਣ ਆਏ ਆ। ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਮੈਨੂੰ ਜਦੋਂ ਕੋਹੜ ਹੋਇਆ ਸੀ, ਇੱਥੋਂ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਮੈਂ ਰਿਗੜਦਾ ਰਿਗੜਦਾ ਇੱਥੇ ਤੱਕ ਆ ਗਿਆ। ਜੇ ਕੋਈ ਰੋਟੀ ਦਾ ਟੁਕੜਾ ਕੋਈ ਪਾ ਦਿੰਦਾ ਤਾਂ ਖਾ ਲੈਂਦਾ, ਨਹੀਂ ਇੱਥੇ ਬੈਠਾ ਰਹਿੰਦਾ ਹੀ, ਘਰ ਬਾਰ ਛੱਡ ਕੇ ਕੋਈ ਕਿਸੇ ਨੂੰ ਪੁੱਛਦਾ ਨਹੀਂ। ਗੁਰੂ ਤੇਗ ਬਹਾਦਰ ਜੀ ਕਹਿੰਦੇ ਇਹ ਆਪਾਂ ਨੂੰ ਆਪਣੇ ਕਰਮਾਂ ਦੀ ਸਜ਼ਾ ਮਿਲਦੀ ਹੈ ਵੀ ਆਪਾਂ ਨਾਮ ਨਹੀਂ ਜਪਦੇ। ਜਦੋਂ ਆਪਾਂ ਨਾਮ ਨਹੀਂ ਜਪਦੇ ਤਾਂ ਤਨ ਨੂੰ ਰੋਗ ਲੱਗ ਜਾਂਦੇ ਆ, ਤਨ ਨੂੰ ਕੋਹੜ ਦਾ ਰੋਗ ਲੱਗ ਗਿਆ ਅਤੇ ਤਾਂ ਕਰਕੇ ਜਦੋਂ ਆਪਾਂ ਅੰਮ੍ਰਿਤ ਵੇਲਾ ਨਹੀਂ ਸਾਂਭਦੇ ਹੈਗੇ, ਇਹ ਕੋਹੜ ਆਪਾਂ ਨੂੰ ਲੱਗ ਜਾਂਦਾ। ਇਹ ਕਰਮਾਂ ਦੇ ਹਿਸਾਬ ਨਾਲ ਆਪਾਂ ਨੂੰ ਫਲ ਮਿਲਦਾ। ਫਿਰ ਗੁਰੂ ਤੇਗ ਬਹਾਦਰ ਜੀ ਸਾਰਿਆਂ ਨੂੰ ਗਿਆਨ ਦੇਣ ਲੱਗਦੇ ਹਨ ਕਿ ਇਹ ਤਨ ਦਾ ਕੋਹੜੀ ਹੈ, ਆਪਾਂ ਮਨ ਦੇ ਕੋਹੜੀ ਹਾਂ। ਆਪਾਂ ਨੂੰ ਵੀ ਕੋਈ ਗਿਆਨ ਨਹੀਂ ਹੈਗਾ, ਆਪਾਂ ਸਾਰਾ ਦਿਨ ਖਾ ਲਿਆ, ਪੀ ਲਿਆ, ਕੋਈ ਨਾਮ ਨਹੀਂ ਜਪਣਾ ਹੈਗਾ, ਮੌਜ ਉਡਾ ਲਈ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਆ, ਭਾਈ ਕੌਣ ਕੌਣ ਅੰਮ੍ਰਿਤ ਵੇਲਾ ਸਾਂਭਦਾ? ਜੇ ਸਾਂਭਦਾ ਹੈ ਤਾਂ ਜ਼ਰੂਰ ਸਾਂਭਿਆ ਕਰੋ ਵੀ ਇੱਥੇ ਨਾਮ ਹੀ ਜਾਣਾ ਹੈ। ਵੀ ਆਪਾਂ ਨੂੰ ਅੰਮ੍ਰਿਤ ਵੇਲਾ ਸਾਂਭ ਕੇ ਸਵੇਰੇ ਉੱਠ ਕੇ ਨਾਮ ਹੀ ਜਪਣਾ ਚਾਹੀਦਾ ਹੈ। ਆਪਣੀ ਨਾਮ ਹੀ ਜ਼ਿੰਦਗੀ ਹੈ। ਆਪਾਂ ਦੁਨੀਆ 'ਤੇ ਨਾਮ ਹੀ ਜਪਣ ਵਾਸਤੇ ਆਏ ਹਾਂ। ਜਿਹੜਾ ਆਪਾਂ ਨੂੰ ਇਹ ਮਨੁੱਖਾ ਜੀਵਨ ਮਿਲਿਆ ਹੈ, ਆਪਾਂ ਨੂੰ ਹੀ ਮਿਲਿਆ ਹੈ, ਆਪਾਂ ਹੀ ਨਾਮ ਜਪ ਸਕਦੇ ਹਾਂ। ਦੁਨੀਆ 'ਤੇ ਕਿੰਨੇ ਜੀਵ ਜੰਤੂ ਹਨ, ਉਹ ਕੋਈ ਵੀ ਨਾਮ ਨਹੀਂ ਜਪ ਸਕਦਾ। ਇਸ ਲਈ ਪਰਮਾਤਮਾ ਨੂੰ ਆਪਾਂ ਨੂੰ ਇਹ ਜਨਮ ਦਿੱਤਾ ਹੈ। ਜੇ ਇਸ ਜਨਮ ਵਿੱਚ ਆਪਾਂ ਨਾਮ ਜਪਾਂਗੇ ਤਾਂ ਹੀ ਆਪਣਾ ਪਾਰ ਉਤਾਰਾ ਹੋ ਸਕਦਾ ਹੈ। ਫਿਰ ਗੁਰੂ ਜੀ ਨੇ ਇੱਕ ਰੁਮਾਲ ਕੱਢਿਆ ਅਤੇ ਉਹਦੇ ਮੁੱਖ 'ਤੇ ਫੇਰਿਆ, ਕਹਿੰਦਾ ਬੋਲ ਵਾਹਿਗੁਰੂ।
ਉਸਨੇ ਵਾਹਿਗੁਰੂ ਕਿਹਾ। ਫੇਰ ਰੁਮਾਲ ਫੇਰਿਆ, ਫੇਰ ਕਿਹਾ ਬੋਲ ਵਾਹਿਗੁਰੂ। ਉਸਨੇ ਫੇਰ ਵਾਹਿਗੁਰੂ ਕਿਹਾ। ਫੇਰ ਗੁਰੂ ਨੇ ਰੁਮਾਲ ਫੇਰਿਆ, ਕਹਿੰਦੇ ਬੋਲ ਵਾਹਿਗੁਰੂ। ਕਹਿੰਦੇ ਬੋਲੀ ਚੱਲ, ਬੋਲੀ ਚੱਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਸਕਾ ਮੁਖੜਾ ਨਵਾਂ ਨਰੋਇਆ ਹੋ ਗਿਆ। ਗੁਰੂ ਸਾਧ ਸੰਗਤ ਜੀ, ਸਾਰਾ ਕੋਹੜ ਦੂਰ ਹੋ ਗਿਆ। ਉਹ ਗੁਰੂ ਦੇ ਪੈਰਾਂ ਵਿੱਚ ਡਿੱਗ ਗਿਆ। ਉਸਨੇ ਗੁਰੂ ਨੂੰ ਨਮਸਕਾਰ ਕੀਤੀ ਕਿ ਤੈਨੇ ਮੇਰਾ ਜਨਮ ਬਦਲ ਦਿੱਤਾ, ਮੈਨੂੰ ਨਵੀਂ ਜ਼ਿੰਦਗੀ ਦਿੱਤੀ। ਇਸ ਤਰ੍ਹਾਂ ਜੀ ਜਦੋਂ ਉਹਨਾਂ ਨੂੰ ਗੁਰੂ ਜੀ ਨੇ ਦਰਸ਼ਨ ਦਿੱਤੇ ਤਾਂ ਗੁਰੂ ਜੀ ਦੇ ਦਰਸ਼ਨਾਂ ਨਾਲ ਨਵਾਂ ਨਰੋਇਆ ਹੋ ਗਿਆ। ਇਸ ਤਰ੍ਹਾਂ ਹੀ ਸਾਧ ਸੰਗਤ ਜੀ, ਗੁਰੂ ਜੀ ਸਭ ਨੂੰ ਇਹੀ ਗਿਆਨ ਦਿੰਦੇ ਹਨ ਵੀ ਨਾਮ ਜਪੋ। ਜਦੋਂ ਗੁਰੂ ਦੇ ਦਰਸ਼ਨ ਕਰਕੇ ਉਹ ਨਵਾਂ ਨਰੋਇਆ ਹੋ ਗਿਆ, ਨਵੀਂ ਉਸ ਨੂੰ ਜ਼ਿੰਦਗੀ ਮਿਲੀ, ਤਾਂ ਉਹ ਰੱਜ ਕੇ ਨਾਮ ਜਪਣ ਲੱਗਾ ਅਤੇ ਸੰਗਤਾਂ ਨੂੰ ਵੀ ਕਹਿਣ ਲੱਗਾ ਵੀ ਤੁਸੀਂ ਨਾਮ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਵੀਡੀਓ ਕਥਾ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਗੇ ਤੋਂ ਅਸੀਂ ਹੋਰ ਤੁਹਾਡੇ ਲਈ ਵਧੀਆ ਕਥਾ ਲੈ ਕੇ ਆਇਆ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।